ਸਤਿ ਸ਼੍ਰੀ ਅਕਾਲ ਜੀ, ਮੈਂ ਅਜੇ ਕਲਿਆਣ, Kalayn's Hunger Breakout ਨਵਾਂ ਸ਼ਹਿਰ ਤੋਂ। ਤੇ ਤੁਸੀਂ ਸਾਡੀ ਵੀਡੀਓਜ਼ ਨੂੰ ਬਹੁਤ ਪਿਆਰ ਦਿੰਦੇ ਹੋ ਤੇ ਲਾਈਕ ਕਰਦੇ ਹੋ, ਤੇ ਅੱਜ ਅਸੀਂ ਤੁਹਾਡੇ ਲਈ ਇੱਕ ਹੋਰ ਰੈਸਪੀ ਲੈ ਕੇ ਆਏ ਹਾਂ, ਜਿਵੇਂ ਕਿ ਆਟਾ ਬਿਸਕੁਟ, ਵੀ ਤੁਸੀਂ ਘਰ ਵਿੱਚ ਆਟਾ ਬਿਸਕੁਟ ਕਿਸ ਤਰ੍ਹਾਂ ਬਣਾ ਸਕਦੇ ਹੋ। ਤੇ ਆਜੋ ਤੁਹਾਨੂੰ ਅਸੀਂ ਦੱਸੀਏ ਵੀ ਅਸੀਂ ਕੀ ਕੀ ਐਡ ਔਨ ਕਰੀਦਾ ਕਰਨਾ ਹੈਗਾ ਸਮਾਨ, ਜਿਹਦੇ ਵਿੱਚ ਤੁਸੀਂ ਆਟਾ ਬਿਸਕੁਟ ਬਣਾਉਂਦੇ ਹੋ, ਮੱਕੀ ਦੇ ਆਟੇ ਦੇ ਬਿਸਕੁਟ। ਆਜੋ ਸਾਡੇ
ਤੁਸੀਂ ਕਣਕ ਦਾ ਆਟਾ ਵੀ ਯੂਜ਼ ਕਰ ਸਕਦੇ ਹੋ।
ਤੇ ਅਸੀਂ ਤੁਹਾਨੂੰ ਹੁਣ ਦੱਸਦੇ ਵੀ ਇਹਦੇ ਵਿੱਚ ਅਸੀਂ ਕੀ ਕੀ ਪਾਉਣਾ ਹੈਗਾ ਆ। ਜਿੱਦਾਂ ਸਾਡੇ ਕੋਲ ਹੈਗੇ ਸ਼ੱਕਰ ਹੈਗਾ, ਸ਼ੱਕਰ ਅਸੀਂ ਲਈ ਹੈਗੀ ਆ ਨਾਲ, ਤੇ ਮੱਕੀ ਦਾ ਆਟਾ ਹੈਗਾ ਆ, ਸੂਜੀ ਹੈਗੀ ਆ ਸਾਡੇ ਕੋਲ, ਨਾਲ ਦੇਸੀ ਘੀ ਹੋ ਗਿਆ, ਬੇਕਿੰਗ ਪਾਊਡਰ ਲਿਆ ਹੈਗਾ, ਤੇ ਨਾਲ ਦੁੱਧ ਹੈਗਾ, ਤੇ ਨਾਲ ਹੀ ਸਾਡੇ ਕੋਲ ਹੈਗਾ ਇਲਾਇਚੀ ਪਾਊਡਰ। ਪਹਿਲਾਂ ਤੁਸੀਂ ਸ਼ੱਕਰ, ਘੀ ਅਤੇ ਸ਼ੱਕਰ ਨੂੰ ਨਾ ਮਿਕਸ ਕਰਨਾ ਹੈਗਾ ਆ। ਤੇ ਇਹ ਚੀਜ਼ ਦਾ ਧਿਆਨ ਰੱਖਿਓ ਵੀ ਜਿਹੜਾ ਘੀ ਹੈਗਾ ਨਾ ਬਿਲਕੁਲ ਠੰਡਾ ਹੋਵੇ, ਮਤਲਬ ਪਿਘਲਿਆ ਨਾ ਹੋਵੇ, ਠੀਕ ਹੈ ਜੀ। ਤੇ ਆਓ ਅਸੀਂ ਇਹਨੂੰ ਮਸ਼ੀਨ ਦੇ ਨਾਲ ਕਰਦੇ ਹੈਗੇ ਆ। ਅਗਰ ਜੇ ਤੁਹਾਡੇ ਕੋਲ ਮਿਕਸਰ ਹੈਗਾ, ਤੁਸੀਂ ਮਿਕਸਰ ਵੀ ਯੂਜ਼ ਕਰ ਸਕਦੇ ਹੋ। ਚਲੋ ਸਾਡੇ ਕੋਲ ਮਸ਼ੀਨ ਹੈਗੀ ਆ। ਤੁਸੀਂ ਸਲੋਲੀ ਸਲੋਲੀ ਮੰਨ ਲਓ ਜ਼ਿਆਦਾ ਕਰਨਾ, ਜ਼ਿਆਦਾ ਫਾਸਟ ਨਹੀਂ ਕਰਨਾ ਹੈਗਾ ਇਹਨੂੰ ਆਪਣਾ ਮਿਕਸ। ਦੇਖੋ ਆਲਮੋਸਟ ਜਿੱਦਾਂ ਸ਼ੱਕਰ ਤੇ ਘੀ ਸਾਡੀ ਮਿਕਸ ਹੋ ਚੁੱਕੀ ਹੈਗੀ ਹੁਣ। ਤੇ ਹੁਣ ਇਸ ਤੋਂ ਬਾਅਦ ਇਹਦੇ ਵਿੱਚ ਅਸੀਂ ਐਡ ਔਨ ਕਰਨਾ ਹੈਗਾ ਆ ਆਟਾ ਤੇ ਸੂਜੀ। ਤੇ ਦੇਸੀ ਘੀ ਤੇ ਸ਼ੱਕਰ ਆਪਣੀ ਮਿਕਸ ਹੋ ਗਈ ਆ। ਹੁਣ ਇਹਦੇ ਵਿੱਚ ਆਪਾਂ ਐਡ ਕਰਨਾ ਹੈਗਾ ਆ ਇਹ ਆਟਾ ਤੇ ਸੂਜੀ ਤੇ ਨਾਲ ਬੇਕਿੰਗ ਪਾਊਡਰ। ਇਹਦੇ ਵਿੱਚ ਨਾ ਹੁਣ ਅਸੀਂ ਇਹ ਮੱਕੀ ਦਾ ਆਟਾ ਵੀ ਪਾ ਦਿੱਤਾ ਹੈਗਾ, ਸੂਜੀ ਵੀ ਪਾ ਦਿੱਤੀ ਹੈਗੀ ਹੁਣ, ਤੇ ਨਾਲ ਥੋੜ੍ਹਾ ਬੇਕਿੰਗ ਪਾਊਡਰ ਪਾ ਦਿੱਤਾ ਹੈਗਾ। ਤੇ ਪਹਿਲਾਂ ਇੱਕ ਵਾਰੀ ਮਿਕਸ ਹੋ ਜਾਵੇ, ਉਸ ਤੋਂ ਬਾਅਦ ਇਹਦੇ ਨਾਲ ਨਾਲ ਹੌਲੀ ਹੌਲੀ ਆਪਾਂ ਇਹਦੇ ਵਿੱਚ ਮਿਲਕ ਐਡ ਕਰਨਾ ਹੈਗਾ। ਇਹਦੇ ਵਿੱਚ ਨਾ ਅਸੀਂ ਇਲਾਇਚੀ ਪਾਊਡਰ ਵੀ ਐਡ ਕਰ ਦਿੱਤਾ ਹੈਗਾ। ਹੁਣ ਅਸੀਂ ਨਾ ਇਹਦੇ ਵਿੱਚ ਕਰਨਾ ਹੈਗਾ ਐਡ ਮਿਲਕ। ਹੁਣ ਇਹਦੇ ਵਿੱਚ ਆਪਾਂ ਮਿਲਕ ਐਡ ਕਰਾਂਗੇ, ਇਹਨੂੰ ਇੱਕ ਤਰ੍ਹਾਂ ਆਟੇ ਦੀ ਡੋ ਵਾਂਗੂ ਬਣਾਵਾਂਗੇ। ਇਹਦੇ ਵਿੱਚ ਨਾ ਹੁਣ ਅਸੀਂ ਇਹ ਮੱਕੀ ਦਾ ਆਟਾ ਵੀ ਪਾ ਦਿੱਤਾ ਹੈਗਾ, ਸੂਜੀ ਵੀ ਪਾ ਦਿੱਤੀ ਹੈਗੀ ਹੁਣ, ਤੇ ਨਾਲ ਥੋੜ੍ਹਾ ਬੇਕਿੰਗ ਪਾਊਡਰ ਪਾ ਦਿੱਤਾ ਹੈਗਾ। ਤੇ ਪਹਿਲਾਂ ਇੱਕ ਵਾਰੀ ਮਿਕਸ ਹੋ ਜਾਵੇ, ਉਸ ਤੋਂ ਬਾਅਦ ਇਹਦੇ ਨਾਲ ਨਾਲ ਹੌਲੀ ਹੌਲੀ ਆਪਾਂ ਇਹਦੇ ਵਿੱਚ ਮਿਲਕ ਐਡ ਕਰਨਾ ਹੈਗਾ। ਲਓ ਜੀ, ਹੁਣ ਮਿਲਕ ਐਡ ਕਰਕੇ ਇਹਨੂੰ ਡੋ ਆਪਣਾ ਇਹਦਾ ਰੈਡੀ ਹੋ ਗਿਆ ਆ। ਤੇ ਬਾਕੀ ਜਦੋਂ ਵੀ ਤੁਸੀਂ ਵੀ ਆਪਣੇ ਬਣਾਉਣੇ ਨਾ ਬਿਸਕੁਟ, ਕੋਸ਼ਿਸ਼ ਇਹੀ ਕਰਨੀ ਵੀ ਮੰਨ ਲਓ ਇਹਦਾ ਇਹ ਡੋ ਠੰਡਾ ਰਵੇ, ਇਹ ਨਰਮ ਨਾ ਹੋ ਜਾਵੇ। ਜੇ ਨਰਮ ਹੋ ਜਾਊਗਾ ਤਾਂ ਉਹਦੇ ਨਾਲ ਕੀ ਹੈਗਾ ਨਾ, ਇਹਦਾ ਡਿੱਗੇ ਨਾ ਟੁੱਟ ਕੇ ਜਿੱਦਾਂ ਥੱਲੇ ਨੂੰ ਹੈ ਨਾ ਇਹ, ਤੇ ਵੀ ਇਹਦੇ ਨਾਲ ਕੀ ਹੈਗਾ ਵੀ ਬਿਸਕੁਟ ਤੁਹਾਡੇ ਕਰੰਚੀ ਨਹੀਂ ਬਣਨੇ ਹੈਗੇ ਹੈਗੇ ਆ।
ਇਹ ਜਿਹੜਾ ਡੋ ਹੈਗਾ ਆਪਣਾ ਹੁਣ ਪ੍ਰੋਪਰ ਰੈਡੀ ਹੋ ਚੁੱਕਾ ਹੈਗਾ ਆ। ਠੀਕ ਹੈ ਜੀ, ਹੁਣ ਅੱਗੇ ਆਪਾਂ ਇਹਦਾ ਪ੍ਰੋਸੈਸ ਕਰਾਂਗੇ ਬਿਸਕੁਟ ਬਣਾਉਣ ਵਾਸਤੇ। ਬਾਕੀ ਤੁਸੀਂ ਡੋ ਦੇਖ ਲਿਆ ਕਿਸ ਤਰ੍ਹਾਂ ਇਹਦਾ ਤਿਆਰ ਕੀਤਾ ਹੈਗਾ ਬਿਸਕੁਟਾਂ ਦਾ। ਡੋ ਤਿਆਰ ਹੋ ਗਿਆ ਆਪਣਾ। ਹੁਣ ਆਪਾਂ ਇਹਨੂੰ ਬਿਸਕੁਟ ਦੀ ਸ਼ੇਪ ਦੇਣੀ ਹੈ ਤੇ ਇਸ ਤਰ੍ਹਾਂ ਦੀ ਨਾ ਮਾਰਕੀਟ ਦੇ ਵਿੱਚ ਤੁਹਾਨੂੰ ਇੱਕ ਮਸ਼ੀਨ ਮਿਲ ਜਾਣੀ ਹੈ, ਅਪਰੋਕਸ ਸਾਢੇ ਚਾਰ ਤੋਂ ਪੰਜ ਸੌ ਦੇ ਕਰੀਬ ਮਿਲ ਜਾਂਦੀ ਹੈਗੀ ਹੈ, ਤੇ ਇਹਦੀ ਹੈਲਪ ਦੇ ਨਾਲ ਅਸੀਂ ਬਿਸਕੁਟਾਂ ਨੂੰ ਉਹਦੀ ਸ਼ੇਪ ਦੇਣੀ ਹੈਗੀ ਹੈ। ਆਜੋ ਅਸੀਂ ਕਿਸ ਤਰ੍ਹਾਂ ਅੱਗੇ ਬਿਸਕੁਟਾਂ ਨੂੰ ਸ਼ੇਪ ਦਿੰਦੇ ਹਾਂ, ਦੇਖੋ ਤੁਸੀਂ। ਤੁਸੀਂ ਇਸ ਤਰ੍ਹਾਂ ਇਹਨੂੰ ਫਿਲ ਕਰ ਲੈਣਾ ਹੈਗਾ। ਇਹਨਾਂ ਨੂੰ ਹੁਣ ਅਸੀਂ ਥੋੜ੍ਹਾ ਜਿਹਾ ਘੇ ਲਾ ਲਿਆ ਹੈਗਾ ਵੀ ਜਿਹਦੇ ਨਾਲ ਥੋੜ੍ਹਾ ਜਿਹਾ ਥੱਲੇ ਚਿਪਕਣ ਨਾ ਸਾਡੇ। ਬਹੁਤ ਅੱਛਾ, ਬਹੁਤ ਵਧੀਆ ਸ਼ੇਪ ਆਉਂਦੀ ਬਿਸਕੁਟ ਦੀ ਇੱਦਾਂ। ਤੁਸੀਂ ਆਪਣੇ ਸਾਈਜ਼ ਦੇ ਹਿਸਾਬ ਨਾਲ ਵੀ ਕਿੰਨਾ ਕੁ ਸਾਈਜ਼ ਰੱਖਣਾ ਹੈਗਾ ਦੇ ਹਿਸਾਬ ਨਾਲ ਇਹਨੂੰ ਰੱਖ ਸਕਦੇ ਹੈਗੇ। ਤੁਸੀਂ ਈਜ਼ੀਲੀ ਹੀ ਘਰ ਵਿੱਚ ਇਹਨੂੰ ਬਣਾ ਸਕਦੇ। ਲਓ ਜੀ, ਅਸੀਂ ਹੁਣ ਬਿਸ ਬਿਸਕੁਟਾਂ ਨੂੰ ਸ਼ੇਪ ਦੇ ਦਿੱਤੀ ਹੈ ਬਿਸਕੁਟਾਂ ਦੀ। ਹੁਣ ਅਸੀਂ ਇਹਨੂੰ ਓਵਨ ਦੇ ਵਿੱਚ ਰੱਖਣਾ ਹੈਗਾ, ਜਿਹਦੇ ਵਿੱਚ ਆਪਣੇ ਕੋਲ ਢਾਈ ਸੌ ਤੋਂ ਤਿੰਨ ਸੌ ਡਿਗਰੀ 'ਤੇ ਹੋਵੇ। ਪੰਦਰਾਂ ਮਿੰਟ ਵਾਸਤੇ ਇਹਨੂੰ ਆਪਾਂ ਇਹ ਬੇਕ ਕਰਨਾ ਹੈਗਾ। ਜੇ ਤੁਹਾਡੇ ਕੋਲ ਇੱਕ ਮਾਈਕ੍ਰੋਵੇਵ ਵੀ ਹੈਗਾ, ਤੁਸੀਂ ਉਹ ਵੀ ਯੂਜ਼ ਕਰ ਸਕਦੇ ਹੈਗੇ। ਲਓ ਜੀ, ਬਿਸਕੁਟ ਸਾਡੇ ਰੈਡੀ ਹੋ ਚੁੱਕੇ ਆ ਤੇ ਬੜੇ ਖਾਣ ਵਾਸਤੇ ਕਰੰਚੀ ਬਹੁਤ ਹੈ, ਕ੍ਰਿਸਪੀ ਹੈਗੇ ਆ। ਤੇ ਜੇ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗੀ ਹੈ ਤਾਂ ਪਲੀਜ਼ ਇਸ ਨੂੰ ਸ਼ੇਅਰ ਕਰਿਓ, ਲਾਈਕ ਕਰਿਓ ਤੇ ਕਮੈਂਟ ਕਰਿਓ ਤੇ ਕਿਵੇਂ ਦੀ ਲੱਗੀ ਤੁਹਾਨੂੰ ਵੀਡੀਓ। Thank you, ਧੰਨਵਾਦ ਬਹੁਤ।